ਪਹਿਲਵਾਨ ਜ਼ੀਰਕਪੁਰ ਵਾਲਾ ਕਹਿੰਦੇ ਹੁਣ ਅਸੀਂ ਜ਼ੋਰ ਦੀ ਅਜ਼ਮਾਇਸ਼ ਕਰਾਂਗੇ। ਤੇ ਬਾਈ ਜੀ, ਇਹ ਤੋਂ ਬਾਅਦ ਹੁਣ ਆਪਾਂ ਝੰਡੀ ਦੀ ਕੁਸ਼ਤੀ ਕਰਾਣੀ ਹੈ। ਇਸ ਕੁਸ਼ਤੀ ਤੋਂ ਬਾਅਦ ਝੰਡੀ ਦੀ ਕੁਸ਼ਤੀ ਹੋਊਗੀ ਤੇ ਫਿਰ ਦੇਖਦੇ ਹਾਂ ਕੀ ਪ੍ਰਮਾਤਮਾ ਨੂੰ ਮਨਜ਼ੂਰ ਹੈ। ਬਿੱਲਾ ਪਹਿਲਵਾਨ ਬਾਈ ਜੀ, ਹੱਥ ਖੜਾ ਕਰਕੇ ਦਿਖਾ ਦਿਓ ਮੇਰਾ ਵੀਰ ਆਲਮਪੁਰ ਵਾਲਾ ਤੇ ਸਾਡਾ
ਇਸ ਵਕਤ ਅਸੀਂ ਖੜੇ ਹਾਂ ਰਾਜਪੁਰਾ ਦੇ, ਪੁਰਾਣਾ ਰਾਜਪੁਰਾ ਦੇ ਗੁੱਗਾ ਮਾੜੀ ਦੇ ਮੰਦਿਰ ਦੇ ਬਾਹਰ, ਜਿੱਥੇ ਕਿ ਜੋ ਹੈ ਇਹ ਪ੍ਰਾਚੀਨ ਗੁੱਗਾ ਮਾੜੀ ਜੋ ਹੈ, ਇੱਥੇ ਆਸ-ਪਾਸ ਦੇ ਲੋਕਾਂ ਵੱਲੋਂ ਮੱਥਾ ਟੇਕ ਕੇ ਇੱਥੇ ਆਪਣੀ ਮਨੋਕਾਮਨਾਵਾਂ ਪੂਰਨ ਕਰਨ ਦਾ ਮੱਥਾ ਟੇਕਿਆ ਜਾਂਦਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਜੋ ਹੈ ਗੁੱਗਾ ਨੌਵੀਂ ਜੋ ਹੈ ਪੂਰੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਈ ਗਈ ਤੇ ਇਸ ਤੋਂ ਬਾਅਦ ਅੱਜ ਦੇ ਦਿਨ ਇੱਥੇ ਜੋ ਹੈ ਨੌਜਵਾਨਾਂ ਵੱਲੋਂ ਖੇਡ ਦਾ ਪ੍ਰੋਗਰਾਮ ਕੀਤਾ ਗਿਆ ਹੈ। ਇਸ ਸੰਬੰਧ ਵਿੱਚ ਇੱਥੇ ਸਾਬਕਾ ਹਲਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਤੇ ਜੋ ਖਿਡਾਰੀਆਂ ਨੇ ਇਸ ਕੁਸ਼ਤੀ ਮੁਕਾਬਲਿਆਂ 'ਚ, ਵਾਲੀਬਾਲ 'ਚ ਜਿਨ੍ਹਾਂ ਨੇ ਭਾਗ ਲਿੱਤਾ, ਉਹਨਾਂ ਨੂੰ ਉਹਨਾਂ ਨੇ ਹੌਸਲਾ ਵਧਾਉਂਦੇ ਹੋਏ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਨਾਲੇ ਇੱਥੇ ਗੁੱਗਾ ਮਾੜੀ ਵਿੱਚ ਮੱਥਾ ਵੀ ਟੇਕਿਆ। ਇਸ ਬਾਰੇ ਹੋਰ ਉਹਨਾਂ ਦਾ ਕੀ ਕਹਿਣਾ ਹੈ, ਉਸ ਬਾਰੇ ਅਸੀਂ ਜ਼ਿਆਦਾ ਜਾਣਕਾਰੀ ਲਈ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਕੋਲ ਪੁੱਛਾਂਗੇ ਕਿ ਅੱਜ ਦੇ ਦਿਨ ਦਾ ਇਹਨਾਂ ਦਾ ਹੋਰ ਕਿਆ ਕਹਿਣਾ ਹੈ ਤੇ ਜੋ ਨੌਜਵਾਨ ਖਿਡਾਰੀ ਇੱਥੇ ਨਸ਼ਿਆਂ ਤੋਂ ਦੂਰ ਹੋ ਕੇ ਇੱਥੇ ਆਪਣੀ ਖੇਡਾਂ ਵਿੱਚ ਮਸਤ ਹੈ, ਉਹਨਾਂ ਨੂੰ ਕਿਸ ਤਰ੍ਹਾਂ ਉਹ ਆਸ਼ੀਰਵਾਦ ਦਿੰਦੇ ਨੇ। ਜਤਿੰਦਰ ਲੱਕੀ, A1 Punjabi, Rajpura. Sir, ਅੱਜ ਗੁੱਗਾ ਮਾੜੀ ਤੇ ਇੱਥੇ ਤੁਸੀਂ ਮੱਥਾ ਟੇਕਣ ਆਏ ਹੋ ਸਰ, ਕੀ ਕਹਿਣਾ?
ਕੱਲ੍ਹ ਆਏ ਸੀ ਅਸੀਂ, ਗੁੱਗਾ ਨੌਮੀ ਦਾ ਜਿਹੜਾ ਸੀਗਾ ਪਵਿੱਤਰ ਤਿਉਹਾਰ, ਜਿੱਥੇ ਦਾ ਬਾਕੀ ਥਾਂ ਤੇ ਵੀ ਅਸੀਂ ਗਏ ਸੀ, ਇਸ ਥਾਂ ਤੇ ਸਾਡੀ ਬਹੁਤ ਪੁਰਾਤਨ ਜਿਹੜੀ ਇਹ ਗੁੱਗਾ ਮਾੜੀ ਹੈਗੀ ਆ ਪੁਰਾਣਾ ਰਾਜਪੁਰਾ ਦੇ ਅੰਦਰ। ਅਸੀਂ ਹਰ ਸਾਲ ਹੀ ਇੱਥੇ ਮੇਰੀ ਪੂਰੀ ਟੀਮ ਅਸੀਂ ਇੱਥੇ ਆਉਂਦੇ ਆ ਅਰਦਾਸ ਕਰਨ ਦੇ ਲਈ, ਆਸ਼ੀਰਵਾਦ ਲੈਣ ਦੇ ਲਈ ਪੂਰੇ ਇਲਾਕੇ ਦੀ ਜਨਤਾ ਦੇ ਵਾਸਤੇ, ਤੇ ਅਰਦਾਸ ਕਰਕੇ ਜਾਂਦੇ ਹਾਂ ਕਿ ਉਹਨਾਂ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਰਹੇ।
ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿ ਜਿੰਨੀ ਵੀ ਇਹ ਪ੍ਰਬੰਧਕ ਕਮੇਟੀ ਹੈ, ਪ੍ਰਿਤਪਾਲ ਸਿੰਘ ਜੀ, ਸਾਡੇ ਹਿਮਾਂਸ਼ੂ ਧੰਮੀ ਹੁਣੀ ਤੇ ਨਾਲ ਹੀ ਸਾਡੇ ਸੰਜੇ ਬੱਗਾ ਜੀ ਜਿਹੜੇ ਸਾਡੇ ਵਕੀਲ ਨੇ, ਇੱਕ ਪੂਰੀ ਟੀਮ ਸਾਡੀ ਜਿਹੜੀ ਇਸ ਏਰੀਏ ਦੀ ਹੈਗੀ ਆ, ਉਹ ਇਸ ਸਾਰੀ ਸੰਸਥਾ ਦੀ ਬਹੁਤ ਦੇਖ ਰੇਖ ਕਰਦੇ ਆ ਅਤੇ ਹਰ ਥਾਂ ਉਹ ਇੱਥੇ ਇਕੱਲਾ ਧਾਰਮਿਕ ਤੌਰ ਤੇ ਨਹੀਂ, ਤੇ ਅੱਜ ਜਿਹੜੀ ਸਮੇਂ ਦੀ ਲੋੜ ਆ, ਕਿਉਂਕਿ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਧਰਤੀ ਤੇ ਕਦੇ ਦੁੱਧ ਦੀਆਂ ਨਦੀਆਂ ਵਗਿਆ ਕਰਦੇ ਬੱਗੀਆਂ ਕਰਦੇ ਸੀ, ਪਰ ਅੱਜ ਦੁੱਖ ਦੀ ਗੱਲ ਇਹ ਹੈ ਕਿ ਅੱਜ ਨਸ਼ੇ ਬਹੁਤ ਜ਼ਿਆਦਾ ਪੰਜਾਬ ਦੀ ਧਰਤੀ ਤੇ ਆ। ਪਰ ਇਹ ਜਿਹੜੀ ਕਮੇਟੀ ਆ ਸਾਡੀ, ਇਹ ਇਹਨਾਂ ਗੱਲਾਂ ਤੋਂ ਦੂਰ ਰੱਖਣ ਦੇ ਲਈ ਸਾਡੇ ਬੱਚਿਆਂ ਨੂੰ ਹਰ ਮਤਲਬ ਕਿ ਹਮੇਸ਼ਾ ਜੋੜਨ ਦੇ ਲਈ ਇੱਥੇ ਨਿੱਤ ਇਹਨਾਂ ਨੇ ਵਾਲੀਬਾਲ ਦਾ ਕੋਰਟ ਬਣਾਇਆ ਹੋਇਆ ਤੇ ਵਾਲੀਬਾਲ ਦਾ ਇਹ ਟੂਰਨਾਮੈਂਟ ਹਰ ਸਾਲ ਕਰਾਉਂਦੇ ਆ। ਤੇ ਇੱਥੇ ਜਿਹੜੀਆਂ ਕੁਸ਼ਤੀ ਖੇਡ ਜਿਹੜੀ ਸਾਨੂੰ ਵਿਰਸੇ 'ਚ ਮਿਲੀ ਹੋਈ ਹੈਗੀ ਹੈ, ਸਾਡੇ ਗੁਰੂ ਸਾਹਿਬਾਨ ਨੇ ਕਬੱਡੀ ਦਾ ਤੇ ਜਿਹੜਾ ਕੁਸ਼ਤੀ ਦਾ ਜਿਹੜਾ ਹੈਗਾ ਉਹ ਸਾਨੂੰ ਵਿਰਸੇ 'ਚ ਦਿੱਤਾ ਸੀ, ਤੇ ਉਹ ਕੁਸ਼ਤੀ ਜਿਹੜੀ ਹੈਗੀ ਹੈ ਇੱਥੇ ਦੰਗਲ ਉਹ ਕਰਾਉਂਦੇ ਆ। ਤੇ ਅੱਜ ਜਿਹੜਾ ਕੁਸ਼ਤੀਆਂ ਦਾ ਦੰਗਲ ਸੀ ਉਹਦੇ ਵਿੱਚ ਅਸੀਂ ਇੱਥੇ ਸ਼ਾਮਲ ਹੋਣ ਦੇ ਲਈ ਆਏ ਆ। ਤਾਂ ਮੈਂ ਜਿਹੜੇ ਵੀ ਪਹਿਲਵਾਨ ਬੜੀ ਦੂਰੋਂ ਦੂਰੋਂ ਉੱਤਰਾਂਚਲ ਤੱਕ ਦੇ ਜਿਹੜੇ ਪਹਿਲਵਾਨ ਇੱਥੇ ਆਏ ਹੋਏ ਹੈਗੇ ਆ, ਤਾਂ ਮੈਂ ਜਿਹੜੇ ਜਿੱਤੇ ਆ ਉਹਨਾਂ ਨੂੰ ਵੀ ਵਧਾਈ ਦਿੰਦਾ, ਜਾਂ ਜਿਹੜੇ ਪਿੱਛੇ ਰਹਿ ਗਏ ਆ ਉਹਨਾਂ ਦੀ ਹੌਸਲਾ ਅਫਜ਼ਾਈ ਹੈ ਸਾਡੇ ਵੱਲੋਂ ਕਿ ਉਹ ਆਉਣ ਵਾਲੇ ਸਮੇਂ ਦੇ ਲਈ ਉਹ ਤਿਆਰੀ ਕਰਨ। ਸੋ ਇਸ ਕਰਕੇ ਜਿਹੜਾ ਇਹ ਸਾਡਾ ਪੁਰਾਤਨ ਸਥਾਨ ਆ, ਬੜੇ ਇਲਾਕੇ ਦੇ ਵਿੱਚ ਬੜੀ ਬਹੁਤ ਵੱਡੀ ਮਾਨਤਾ, ਦੂਰੋਂ ਦੂਰੋਂ ਲੋਕ ਆ ਕੇ ਆਪਣੇ ਪਰਿਵਾਰਾਂ ਦੇ ਲਈ ਅਰਦਾਸ ਕਰਕੇ ਜਾਂਦੇ ਆ।
ਸਰ, ਕੀ ਕਹਿਣਾ ਚਾਹੁੰਦੇ ਹੋ ਹਲਕਾ ਨਿਵਾਸੀਆਂ ਨੂੰ?
ਮੈਂ ਤਾਂ ਇਹੀ ਕਹਾਂਗਾ ਅੱਜ ਦੇ ਦਿਨ ਦੇ ਉੱਤੇ, ਠੀਕ ਹੈ, ਜੇ ਜਿਹੜਾ ਡਿਸੀਜਨ ਤੁਸੀਂ ਪਿੱਛੇ 2022 ਚ ਲਿਆ ਸੀਗਾ, ਅੱਜ ਬਹੁਤ ਭਾਰੀ ਨੁਕਸਾਨ ਹੋਇਆ। ਮੈਂ ਹੁਣ ਇਹ ਆ ਸਾਹਮਣੇ ਪਾਰਕ ਆ, ਦੇਖੋ ਤੁਸੀਂ ਸਾਡਾ, ਜੇ ਤੁਸੀਂ ਇੱਥੇ ਦਿਖਾ ਪਾਓ, ਇਹ ਪਾਰਕ ਮੈਂ ਤੇ ਮੇਰੀ ਪੂਰੀ ਟੀਮ ਨੇ, ਮੇਰੇ ਸਾਥੀਆਂ ਨੇ ਮਿਲ ਕੇ ਬਣਾਇਆ। ਤੇ ਇੱਥੇ ਇਹਨਾਂ ਮੈਨੂੰ ਹੁਣੀ ਕੋਈ ਬੰਦੇ RTI ਦਿਖਾ ਰਹੇ ਸੀਗੇ ਲਈ ਹੋਈ ਕਿ ਇਹਨਾਂ ਨੇ RTI ਮੰਗੀ ਤੇ ਇੱਥੇ ਕੋਈ ਵੀ ਸਰਕਾਰ ਦਾ ਪੈਸਾ ਨਹੀਂ ਲੱਗਿਆ ਹੋਇਆ। ਇਹ ਸਾਰਾ ਅਸੀਂ ਆਪਣੇ ਪੂਰੇ ਸਾਥੀਆਂ ਨਾਲ ਮਿਲ ਕੇ ਜਿਹੜਾ ਇਹ ਬਣਾਇਆ ਸੀ, ਨੀਅਰ ਅਬਾਊਟ ਕਈ ਕਰੋੜ ਰੁਪਇਆ ਇਹਦੇ ਤੇ ਲੱਗਿਆ ਸੀਗਾ। ਪਰ ਅੱਜ ਮੈਨੂੰ ਦੁੱਖ ਹੁੰਦਾ ਇੱਥੇ ਦੇਖ ਕੇ ਕਿ ਮੇਰਾ ਖਿਆਲ ਆ ਵੀ ਘੱਟੋ ਘੱਟ 5-5 ਫੁੱਟ ਉੱਥੇ ਘਾਹ ਉੱਗਿਆ ਹੋਇਆ। ਉਹ ਕਿਉਂ? ਬਦੌਲਤ ਕਿ ਇਹ ਜਿਹੜੀ ਇੱਥੇ ਦੀ MLA ਹੈਗੀ ਹੈ ਨੀਨਾ ਮਿੱਤਲ, ਉਹਦਾ ਪਤੀ ਹੈ ਜਿਹੜੇ, ਉਹਨਾਂ ਦੀ ਹੈਂਕੜਬਾਜੀ, ਉਹਨਾਂ ਦੇ ਹੰਕਾਰ ਕਰਕੇ। ਕਾਰਨ ਇਹ ਹੈ ਕਿ ਜਿਹੜੀ ਉਹਦੇ ਦੀ ਕਮੇਟੀ ਬਣੀ ਹੋਈ ਹੈਗੀ ਆ ਇਸ ਜਿਹੜੀ ਪਾਰਕ ਦੀ, ਤਾਂ ਉਹਨਾਂ ਦੀ ਜਿਹੜੀ ਹੈਗੀ ਆ ਉਹਨੂੰ ਮੇਨਟੇਨ ਕਰਨ ਦੇ ਲਈ ਜਿਹੜਾ ਬਾਕੀ ਪਾਰਕਾਂ ਨੂੰ ਵੀ ਦਿੰਦੇ ਆ, ਤਾਂ ਇਹ ਪਾਰਕ ਦੀ ਜਿਹੜੀ ਮੇਨਟੇਨੈਂਸ ਦਾ ਜਿਹੜਾ ਖਰਚਾ ਜਿਹੜਾ ਸਰਕਾਰ ਵੱਲੋਂ ਮਿਲਦਾ ਉਹ ਰੋਕ ਦਿੱਤਾ ਗਿਆ, ਉਹਨਾਂ ਦੇ ਕਹਿਣ ਦੇ ਉੱਤੇ ਰੋਕ ਦਿੱਤਾ ਗਿਆ। ਤੇ ਈਓ ਨੂੰ ਮੈਂ ਕਹਾਂਗਾ ਕਿ ਤੂੰ ਭਾਈ ਇਹ ਜਲਦੀ ਪੈਸਾ ਰਿਲੀਜ਼ ਕਰ ਦੇ, ਨਹੀਂ ਤਾਂ ਹੋ ਸਕਦਾ ਕਿ ਅਸੀਂ ਇਕੱਠੇ ਹੋ ਕੇ ਜਿਹੜਾ ਕੋਈ ਸੰਘਰਸ਼ ਦਾ ਰਾਹ ਵਿੱਢਿਆ ਜਾਵੇ ਇਹਦੇ ਲਈ। ਸੋ ਹੋਰ ਵੀ ਮੈਂ ਇਲਾਕੇ ਦੇ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਕਹਾਂਗਾ ਕਿ ਦੇਖੋ ਅੱਜ ਸਮੇਂ ਦੀ ਜ਼ਰੂਰਤ ਆ, ਜਿਹੜਾ ਪੰਜਾਬ ਦੀ ਧਰਤੀ ਤੇ ਬਹੁਤ ਭਾਰੀ ਜਿਹੜਾ ਨੁਕਸਾਨ ਹੋ ਗਿਆ ਤੇ ਉਹਨੂੰ ਬਚਾਉਣ ਦੇ ਲਈ ਸਾਨੂੰ ਅਧਿਆਤਮਿਕ ਤੌਰ ਤੇ ਜਿਹੜਾ ਜੁੜਨਾ ਚਾਹੀਦਾ, ਕਿਉਂਕਿ ਜੇ ਸਾਨੂੰ ਸਾਡੇ ਧਰਮ ਦਾ ਗਿਆਨ ਹੋਏਗਾ ਤੇ ਸਾਨੂੰ ਉਹਦੇ ਨਾਲ ਨਾਲ ਸਾਨੂੰ ਸਿੱਖਿਆ ਮਿਲਦੀ ਆ ਕਿ ਅਸੀਂ ਇਹਨਾਂ ਬੁਰਾਈਆਂ ਤੋਂ ਦੂਰ ਰਹੀਏ।
ਇੱਕ ਮੈਂ ਥੋੜ੍ਹੀ ਜਿਹੀ ਜ਼ਰੂਰ ਗੱਲ ਕਰਾਂਗਾ ਕਿ 2-3 ਦਿਨ ਪਹਿਲਾਂ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਰੇ ਲਾਏ ਆ, ਦਿੱਲੀ ਤੋਂ ਜਿਹੜੇ ਇੰਚਾਰਜ ਲਾਏ ਹੈਗੇ ਆ, ਮਿਸਟਰ ਮਨੀਸ਼ ਸਿਸੋਦੀਆ ਜੀ ਜਿਹੜੇ ਲਾਏ ਹੈਗੇ ਆ, ਉਹਨਾਂ ਦੀ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ ਕਿ ਜਿਹਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਧਮਕੀ ਦਿੱਤੀ ਆ ਤੇ ਉਹ ਆਪਣੇ ਵਰਕਰਾਂ ਨੂੰ ਉਹ ਕਹਿ ਰਹੇ ਹੈਗੇ ਆ ਕਿ ਇਸ ਜਿਹੜੀਆਂ 2000 ਦੀਆਂ ਚੋਣਾਂ ਦੇ ਵਿੱਚ ਆਪਾਂ ਨੇ ਸਾਰਾ ਜਿਹੜਾ ਸਾਮ, ਦਾਮ, ਦੰਡ, ਭੇਦ, ਝੂਠ, ਫਰੇਬ, ਕੁੱਟਮਾਰ ਕਰਕੇ ਆਪਾਂ ਨੇ ਜਿਹੜੀ ਪੰਜਾਬ ਦੇ ਲੋਕਾਂ ਤੋਂ ਸੱਤਾ ਹਥਿਆਣੀ ਆ। ਮੈਂ ਇੰਨਾ ਕੁ ਕਹਾਂਗਾ ਸਿਸੋਦੀਆ ਜੀ ਨੂੰ ਕਿ ਠੀਕ ਆ, ਤੁਸੀਂ ਸ਼ਾਇਦ ਪੰਜਾਬ ਦੇ ਇਤਿਹਾਸ ਨੂੰ ਭੁੱਲੀ ਬੈਠੇ ਆ। ਤੁਸੀਂ ਹਿਸਟਰੀ ਕੱਢ ਕੇ ਦੇਖੋ, ਜਦੋਂ ਇਹ ਦੇਸ਼ ਦੀ ਆਜ਼ਾਦੀ ਮਿਲੀ ਤਾਂ ਸਭ ਤੋਂ ਵੱਡੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਹੋਈਆਂ ਸੀਗੀਆਂ ਇਸ ਮੁਲਕ ਨੂੰ ਆਜ਼ਾਦ ਕਰਾਉਣ ਦੇ ਲਈ। ਜਾਂ ਤੁਸੀਂ ਕਿਵੇਂ ਸੋਚ ਸਕਦੇ ਹੈਗੇ ਆ ਕਿ ਪੰਜਾਬ ਦੇ ਅੰਦਰ ਭਰਾਵਾਂ ਭਰਾਵਾਂ ਨੂੰ ਲੜਾ ਕੇ ਤੁਸੀਂ ਉਰੇ ਗੁੰਡਾਗਰਦੀ ਕਰਾਓ ਜਾਂ ਕੁੱਟਮਾਰ ਕਰਾਓ, ਤਾਂ ਕਿਸੇ ਨੇ ਅੱਗੇ ਚੂੜੀਆਂ ਨਹੀਂ ਪਾਈਆਂ ਹੋਈਆਂ। ਇਹੋ ਜਿਹੀ ਸੋਚ ਨਾ ਤੁਸੀਂ ਅਪਣਾਓ। ਤੇ ਇਹਦੀ ਹਰ ਜਿੱਥੇ ਬਾਕੀ ਪਾਰਟੀਆਂ ਦੇ ਲੋਕ ਨਿਖੇਧੀ ਕਰ ਰਹੇ, ਮੈਂ ਨਿੱਜੀ ਤੌਰ ਤੇ ਵੀ ਇਸ ਗੱਲ ਨੂੰ ਬਹੁਤ ਕੰਡੈਮ ਕਰਦਾ ਤੇ ਪੰਜਾਬ ਦੇ ਲੋਕਾਂ ਨੂੰ ਇਹ ਕਹਾਂਗਾ, ਠੀਕ ਹੈ ਕਿ ਜੇ ਤੁਸੀਂ ਗੁੰਮਰਾਹ ਹੋ ਗਏ ਸੀ ਪਿਛਲੀ ਵਾਰੀ, ਪਰ ਹੁਣ ਆਪਾਂ ਨੇ ਬਿਲਕੁਲ ਐਸਾ ਕੋਈ ਫੈਸਲਾ ਨਹੀਂ ਲੈਣਾ ਜਿਹੜਾ ਇਹਨਾਂ ਦੇ ਕਹੇ ਤੇ ਹੋਵੇ। ਅਸੀਂ ਆਪਣਾ ਭਾਈਚਾਰਾ ਕਾਇਮ ਰੱਖਣਾ। ਠੀਕ ਆ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਸਾਡੇ 'ਚ ਕੋਈ ਦਰੇੜ, ਕਿਸੇ ਦੇ ਕੋਈ ਆ ਕੇ ਬਾਹਰੋਂ ਸਾਨੂੰ ਦਰਾੜ ਪਾਵੇ ਤਾਂ ਉਹ ਕਿਸੇ ਨੂੰ ਬਰਦਾਸ਼ਤ ਨਹੀਂ ਹੋਏਗੀ।
ਉਹ ਸਭ ਪੂਰੇ ਪੰਜਾਬ ਦੇ ਨਾਲ ਨਾਲ ਰਾਜਪੁਰਾ ਦਾ ਲਾਅ ਐਂਡ ਆਰਡਰ ਬਹੁਤ ਖਰਾਬ ਹੋਇਆ ਹੋਇਆ ਹੈ, ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ, ਕਤਲ ਹੋ ਰਹੇ ਹੈ।
ਵੈਸੇ ਪੂਰੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਬਹੁਤ ਵੱਡੀ ਪ੍ਰੋਬਲਮ ਆ, ਪਰ ਰਾਜਪੁਰੇ ਦੇ ਅੰਦਰ ਤਾਂ ਬਹੁਤ ਮਾੜਾ ਹਾਲ ਆ। ਤੁਸੀਂ ਰੋਜ਼ ਦੇਖ ਲਓ, 10-10 ਦੁਕਾਨਾਂ ਦੇ ਸ਼ਟਰ ਟੁੱਟਦੇ ਆ, ਰੋਜ਼ ਘਰਾਂ ਦੇ ਤਾਲੇ ਟੁੱਟਦੇ ਆ। ਕੋਈ ਸਾਡੀ ਭੈਣ ਇੱਥੇ ਨਹੀਂ ਜਾ ਸਕਦੀ, ਆਪਣਾ ਕੰਨਾਂ 'ਚ ਬਾਲੀਆਂ ਪਾ ਕੇ ਸੈਰ ਨਹੀਂ ਕਰ ਸਕਦੀ, ਗਲ 'ਚ ਚੇਨੀ ਨਹੀਂ ਪਾ ਸਕਦੀ, ਕੋਈ ਬੱਚੀ ਬਾਈਕ ਨਹੀਂ ਲੈ ਕੇ ਜਾ ਸਕਦੀ। ਹਰ ਰੋਜ਼ ਜਿਹੜੇ ਲੁੱਟੇ ਜਾ ਰਹੇ ਹੈਗੇ ਲੋਕ। ਸੋ ਮੈਂ ਇਹਦੀ ਜ਼ਿੰਮੇਵਾਰ ਟੋਟਲ ਤੇ ਟੋਟਲ ਇੱਥੇ ਦੀ ਐਮਐਲਏ ਨੀਨਾ ਮਿੱਤਲ ਨੂੰ ਮੈਂ ਠਹਿਰਾਨਾ, ਜਿਹੜੀ ਕਦੇ ਕਿਹਾ ਕਰਦੀ ਸੀ ਕਿ ਉਰੇ ਤਾਂ ਜੀ ਐਮਐਲਏ ਤੋਂ ਬਿਨਾਂ ਚੱਪਲ ਨਹੀਂ ਚੋਰੀ ਹੋ ਸਕਦੀ। ਹੁਣ ਤਾਂ ਜਿੰਨੇ ਲੁਟੇਰੇ ਹੈਗੇ ਉਹ ਲੁੱਟ ਕੇ ਸਾਰੇ ਨੀਨਾ ਮਿੱਤਲ ਦੇ ਘਰ ਕੰਨੀ ਨੂੰ ਜਾਂਦੇ ਹੈਗੇ ਆ। ਇਹ ਤੋਂ ਅੰਦਾਜ਼ਾ ਲਾ ਲਓ ਤੁਸੀਂ ਵੀ ਕੌਣ ਜ਼ਿੰਮੇਵਾਰ ਹੈਗਾ ਇੱਥੋਂ।